ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਾਂ ਨੂੰ ਮਾਣ ਸਤਿਕਾਰ ਬਖਸ਼ਿਆ। ਆਪਣਾ YouTube channel ਦੇ ਉੱਪਰ 100K, ਮਤਲਬ ਕਿ 1 ਲੱਖ ਹੋ ਚੁੱਕਾ ਹੈ। ਵੀਰ ਜਸਪਾਲ ਤੇ ਗੁਰਸੇਵਕ ਕੇਕ ਲੈ ਕੇ ਆਏ, ਪਰ ਇਹਨਾਂ ਨੇ ਮੈਨੂੰ ਦੱਸਿਆ ਨਹੀਂ ਸੀ। ਆਓ ਆਪਾਂ ਅੱਗੇ ਤੁਹਾਨੂੰ ਵੀਡੀਓ ਵਿੱਚ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ, ਸ਼ੇਅਰ ਕਰਿਓ ਜੀ।
ਓਕੇ ਕਰਾਂਗੇ, ਦੱਸ।
ਲਓ ਮਿੱਤਰੋ, ਅੱਜ ਹੋ ਗਿਆ ਆਪਣਾ 100K YouTube ਦੇ ਉੱਪਰ ਤੇ ਵੀਰ ਹੋਰੀਂ ਲੈ ਕੇ ਆਏ ਕੇਕ, ਜਸਪਾਲ ਵੀਰ ਤੇ ਗੁਰਸੇਵਕ। ਤੇ ਆਪਾਂ ਹੁਣ ਕਰਦੇ ਹਾਂ ਅਗਲੀ ਗੱਲਬਾਤ ਸ਼ੁਰੂ, ਤੇ ਵੀਡੀਓ ਤੱਕ ਬਣੇ ਰਹੋ ਵੀਡੀਓ ਤੱਕ। ਤੇ ਤੁਹਾਡਾ ਸਾਰਿਆਂ ਦਾ ਵੀ ਮੇਰੇ ਵੀਰੋ ਬਹੁਤ ਬਹੁਤ ਧੰਨਵਾਦ, ਜਿਹੜਾ ਆਪਣਾ 1 ਲੱਖ ਸਬਸਕ੍ਰਾਈਬਰ YouTube ਦੇ ਉੱਪਰ ਹੋ ਚੁੱਕਾ ਹੈ। ਤੇ ਬਾਕੀ ਵੀਰਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ। ਅੱਜ ਜਸਪਾਲ ਵੀਰ ਜੀ ਕੇਕ ਲੈ ਕੇ ਆਏ, ਨਾਲ ਆ ਸਾਡਾ, ਇਹਨੂੰ ਅਸੀਂ ਵੈਸੇ ਸਰਪੰਚ ਹੀ ਕਹਿੰਦੇ ਆ, ਮੰਨ ਲਓ ਕਿ ਇਹ ਪੁਲਿਸ ਵਾਲਾ ਵਰਗਾ ਬਣਦਾ, ਪਰ ਹੈ ਬੈਂਕ ਦੇ ਵਿੱਚ ਆ। ਤੇ ਆਹ ਜੀ ਕੇਕ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਛਕੋ। ਤੇ ਆਓ ਹੁਣ ਆਪਾਂ ਕੱਟਦੇ ਆਂ ਕੇਕ ਤੇ ਤੁਹਾਨੂੰ ਅਗਲੀ ਜਾਣਕਾਰੀ ਦਿੰਨੇ ਆਂ ਤੇ ਗੱਲਬਾਤ। ਓਕੇ ਆ ਵੀਰ ਸਾਹਿਬ?
ਓਕੇ, ਬਿਲਕੁਲ।
ਪੂਰੀ ਵਧਾਈਆਂ ਵੀਰ, ਬਹੁਤ
ਬਹੁਤ। ਧੰਨਵਾਦ ਤੁਹਾਡਾ ਵੀ ਸਾਰਿਆਂ ਦਾ। ਤੇ ਹੁਣ ਥੋੜ੍ਹਾ ਮੋਬਾਈਲ ਜਿਹੜਾ ਸਟੈਂਡ ਤੇ ਲਾ ਕੇ ਆਪਾਂ ਤੁਹਾਡੇ ਨਾਲ ਵੀਡੀਓ ਰਿਕਾਰਡ ਕਰਕੇ ਗੱਲਬਾਤ ਕਰਦੇ ਆਂ। ਆਓ ਜੀ ਮੇਰੇ ਵੀਰੋ, ਕਰਦੇ ਆਂ ਗੱਲਬਾਤ।
ਮੁਬਾਰਕਾਂ।
ਪਾਈ ਬੈਠੇ ਯਾਰ।
ਪਾਤੀ ਕਿ
ਮੈਨੂੰ ਤੁਸੀਂ ਚਾਹ ਲੈਣ ਭੇਜਤਾ ਘਰੇ। ਚਾਹ, ਚਲੋ, ਬੜੀ ਮਿਹਰਬਾਨੀ।
ਹੋਰ ਫੜੋ।
ਤੇ
ਪਹਿਲਾਂ ਧੰਨਵਾਦ ਕਰ ਲਈਏ।
ਬੜੀ ਮਿਹਰਬਾਨੀ। ਮੈਂ ਨਾ ਐਕਚੁਅਲੀ ਅੱਗੇ ਹੀ ਅਸੀਂ ਆਪਾਂ ਰੋਜ਼ ਇੱਥੇ ਚਾਹ ਪੀਈ ਦੀ ਆ ਦੁਕਾਨ ਤੇ, ਤੇ ਵੀਰ ਕਹਿੰਦੇ ਯਾਰ ਤੂੰ ਚਾਹ ਲੈ ਕੇ ਆ। ਤੇ ਦੁਕਾਨ ਤੇ ਚਲੋ ਇਹਨਾਂ ਨੂੰ ਮੈਂ ਬਹਾ ਗਿਆ ਮੈਡੀਕਲ ਤੇ, ਤੇ ਮੈਂ ਚਾਹ ਲੈਣ ਚਲੇ ਗਿਆ। ਮੈਨੂੰ ਨਹੀਂ ਪਤਾ ਆਹ ਕਾਰਵਾਈ ਪੈਣੀ ਆ। ਤੇ ਬਾਕੀ ਵੀਰ ਦਾ ਬਹੁਤ ਧੰਨਵਾਦ, ਜਸਪਾਲ ਵੀਰ ਦਾ ਤੇ ਗੁਰਸੇਵਕ ਵੀਰ ਦਾ। ਬੜੀ ਇਹਨਾਂ ਨੂੰ ਖੁਸ਼ੀ ਹੋਈ, ਦਿਲੋਂ ਖੁਸ਼ੀ ਹੋਈ। ਆਪਣਾ ਲੱਖ ਸਬਸਕ੍ਰਾਈਬਰ ਜਿਹੜਾ YouTube channel ਦੇ ਉੱਪਰ ਹੋ ਚੁੱਕਾ, 100K ਜਿਹੜਾ ਸਬਸਕ੍ਰਾਈਬਰ ਆ YouTube channel ਦੇ ਉੱਪਰ ਹੋ ਚੁੱਕਾ। ਭਰਾਵਾਂ ਨੂੰ ਬੜੀ ਖੁਸ਼ੀ ਹੋਈ, ਕੇਕ ਲੈ ਕੇ ਆਏ ਆ, ਤੁਹਾਡੇ ਲਈ ਵੀ ਲੈ ਕੇ ਆਏ, ਕਿਉਂਕਿ ਤੁਹਾਡਾ ਕਹਿੰਦੇ ਕਿ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ ਹੈ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਜਿਹੜਾ ਤੁਸੀਂ ਅੱਜ ਦੀ ਤਰੀਕ ਤੱਕ ਆਪਣੇ ਨਾਲ ਜੁੜੇ ਹੋਏ ਹੋ। ਜਿਹੜੇ ਭੈਣ ਭਰਾਵਾਂ ਨੇ ਅੱਜ ਤੱਕ, ਅੱਜ ਦੀ ਡੇਟ ਤੱਕ ਆਪਣੇ ਤੱਕ ਦਿਲ ਤੋਂ ਸਪੋਰਟ ਕੀਤੀ ਆ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਸ ਮੁਕਾਮ ਤੇ ਤੁਸੀਂ ਪਹੁੰਚਾਇਆ। ਤੁਹਾਨੂੰ ਪਤਾ ਕਿ ਸਬਸਕ੍ਰਾਈਬਰ ਵਧਾਉਣ ਨੂੰ ਭਾਵੇਂ 2 ਮਹੀਨਿਆਂ 'ਚ ਵਧਾ ਲਈਏ, ਚੈਨਲ ਮੁੱਲ ਵੀ ਮਿਲ ਜਾਂਦੇ ਆ, ਪਰ ਜਿਹੜਾ ਮਿਹਨਤ, ਅਸਲੀ ਦਿਲੋਂ ਮਿਹਨਤ ਕਰਕੇ ਜਿਹੜੇ ਚੈਨਲ ਤਿਆਰ ਹੁੰਦੇ ਨੇ, ਉਦੋਂ ਫਿਰ ਖੁਸ਼ੀ ਹੁੰਦੀ ਆ। ਕਈ ਵਾਰੀ ਆਪਾਂ ਕੋਈ ਗਲਤ ਵੀਡੀਓ ਪਾ ਕੇ ਜਾਂ ਕੰਟਰੋਵਰਸੀਆਂ ਕਰ ਕਰ ਚੈਨਲ ਚਲਾਉਣ ਦੀ ਕੋਸ਼ਿਸ਼ ਕਰਦੇ ਆ, ਚੈਨਲ ਬਣਾਉਣੇ ਆ, ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਉਹਦੇ ਵਿੱਚ ਨੁਕਸਾਨ ਹੀ ਹੁੰਦਾ ਹੁੰਦਾ। ਸੋ ਆਪਾਂ ਹਮੇਸ਼ਾ ਪਰਿਵਾਰਕ ਵੀਡੀਓ ਬਣਾਈਆਂ ਨੇ, ਸਮਾਜਿਕ ਵੀਡੀਓ ਬਣਾਈਆਂ ਨੇ ਤੁਹਾਡੇ ਸਾਹਮਣੇ। ਲੱਖ ਸਬਸਕ੍ਰਾਈਬਰ YouTube ਦੇ ਉੱਪਰ ਜੁੜਿਆ, ਤੁਸੀਂ ਸਾਰੇ ਜੁੜੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆ। ਤੁਸੀਂ ਇਹਨਾਂ ਆਪਾਂ ਨੂੰ ਜਿਹੜਾ ਅੱਜ ਦੀ ਡੇਟ ਤੱਕ ਜਿਹੜਾ ਮਾਣ ਸਤਿਕਾਰ ਦਿੱਤਾ ਹੈ, ਕਿਉਂਕਿ ਇਹ ਸਾਰਾ ਤੁਹਾਡੀ ਬਦੌਲਤ ਹੀ ਆ। ਅੱਜ ਆਪਾਂ ਇੱਥੇ ਖੜ੍ਹੇ ਆ, ਸਾਰਾ ਕੁਝ ਤੁਹਾਡੀ ਆਪਣੀ ਮਿਹਨਤ ਆ, ਤੁਹਾਡਾ ਮਾਣ ਸਤਿਕਾਰ ਆ। ਤੁਸੀਂ ਆਪਾਂ ਨੂੰ ਮਾਣ ਸਤਿਕਾਰ ਦਿੱਤਾ, ਤੁਸੀਂ ਆਪਣੇ ਨਾਲ Sukh Lattia YouTube channel ਦੇ ਉੱਪਰ ਜੁੜੇ ਹੋ। ਸਰ ਪੀਪੀ ਸੁਖਵਿੰਦਰ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਬੜੀ ਮਿਹਨਤ ਕੀਤੀ ਆਪਣੇ ਤੇ, ਬੜੀ ਆਪਣੀ ਸਪੋਰਟ ਕੀਤੀ ਆ, ਬਹੁਤ ਵੱਡੀ ਉਹਨਾਂ ਨੇ ਆਪਣੀ ਮਤਲਬ ਕਿ ਸਪੋਰਟ ਕੀਤੀ ਆ, ਉਹਨਾਂ ਦਾ ਪੂਰਾ ਧੰਨਵਾਦ ਆ। ਜਿੰਨੇ ਵੀ ਭੈਣ ਭਰਾ ਨੇ ਅੱਜ ਦੀ ਡੇਟ ਤੱਕ, ਮੈਂ ਵਾਰ-ਵਾਰ ਕਹਿੰਦਾ, ਸਪੋਰਟ ਕੀਤੀ, ਸਾਰਿਆਂ ਦਾ ਧੰਨਵਾਦ ਆ। ਪੂਰੀ ਟੀਮ ਦਾ, ਸਭ ਦਾ ਜਿਹੜਾ ਧੰਨਵਾਦ ਬਣਦਾ ਹੈ ਤੇ ਸਾਰਿਆਂ ਦਾ ਧੰਨਵਾਦ ਅਸੀਂ ਕਰਦੇ ਵੀ ਆ। ਵੀਰ ਹੋਰੀਂ ਅੱਜ ਲੈ ਕੇ ਆਏ ਕੇਕ ਤੇ ਹੁਣ ਕੇਕ ਕੱਟਦੇ ਆ। ਤੇ ਬਾਕੀ ਤੁਸੀਂ ਮੇਰੇ ਨਾਲ ਥੋੜ੍ਹੀ ਸ਼ਰਾਰਤ ਕਰ ਗਏ ਜੇ।
ਕੋਈ ਗੱਲ ਨਹੀਂ।
ਮੈਨੂੰ ਆਂਹਦੇ ਚਾਹ ਲੈ ਕੇ ਆ ਘਰੋਂ ਤੂੰ।
ਅਸੀਂ ਇੱਕ ਇੱਕ ਸਰਪ੍ਰਾਈਜ਼ ਵੇਖਿਆ ਵਾ ਕਦੋਂ ਤੋਂ ਹੁੰਦਾ।
ਨਹੀਂ ਨਹੀਂ, ਬਹੁਤ ਵਧੀਆ, ਮੁਬਾਰਕਾਂ ਜੀ।
ਚਲੋ।
ਮੁਬਾਰਕਾਂ ਯਾਰ।
ਬੜੀ ਮਿਹਰਬਾਨੀ ਭਰਾ, ਬੜੀ ਮਿਹਰਬਾਨੀ ਭਰਾ।
ਚਲੋ।
ਸੋ ਬਹੁਤ ਬਹੁਤ ਧੰਨਵਾਦ ਤੇ ਹੁਣ ਆਪਾਂ ਕੇਕ ਖਾਣੇ ਆ, ਤੁਹਾਨੂੰ ਵਿੱਚ ਵਿਖਾ ਦਿੰਦੇ ਤੁਸੀਂ ਫਿਰ
ਆ ਜਾਓ ਸਾਰੇ।
ਆ ਜਾਓ ਸਾਰੇ। ਸੋ ਬਹੁਤ ਬਹੁਤ ਧੰਨਵਾਦ ਮਾਣ ਸਤਿਕਾਰ ਬਖਸ਼ਣ ਲਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।